ਤੁਸੀਂ ਕਿਵੇਂ ਕੀਤਾ ਅੱਜ ਪ੍ਰੋਟੈਸਟ?
ਅਸੀਂ ਅੱਜ ਦੇਖੋ ਅ, ਲੋਕਾਂ ਨੂੰ ਅਵੇਅਰ ਕੀਤਾ ਹੈ। ਲੋਕਾਂ ਨੂੰ ਸਭ ਤੋਂ ਮੇਨ ਮੈਸੇਜ ਅਸੀਂ ਇਹ ਕੀਤਾ ਵਾ ਤੇ ਛੋਟੇ ਛੋਟੇ ਬੱਚੇ ਅਸੀਂ ਰੈਡੀ ਕੀਤੇ ਸੀਗੇ ਕਿ ਜਿਹੜੇ ਦੱਸਣ ਵੀ ਕਿਸ ਤਰੀਕੇ ਦੇ ਨਾਲ ਪੂਰਾ ਸਾਲ ਜਿਹੜੀ ਹੈ ਪੰਛੀ ਜਿਹੜੇ ਨੇ, ਦੋ ਮਹੀਨੇ ਦਾ ਜਿਹੜਾ ਇੰਜੋਇਮੈਂਟ ਹੈ ਲੋਕਾਂ ਦਾ, ਉਸ ਤੋਂ ਬਾਅਦ ਪੂਰਾ ਸਾਲ ਇਹਦਾ ਭੁਗਤਾਨ ਲੋਕਾਂ ਨੂੰ ਤੇ ਕਰਨਾ ਹੀ ਪੈਂਦਾ ਹੈ। ਉਹਦੇ ਨਾਲ ਨਾਲ ਜਿਹੜੇ ਪੰਛੀ ਪੂਰਾ ਸਾਲ ਮਰਦੇ ਨੇ ਲਟਕ ਕੇ ਡੋਰ ਦੇ ਨਾਲ, ਕਿਉਂਕਿ ਡੋਰ ਟੁੱਟਦੀ ਨਹੀਂ, ਕਈ ਕਈ ਦਿਨ ਲਟਕ ਕੇ ਪੰਛੀ ਜਿਹੜੇ ਆ ਆਪਣਾ ਦਮ ਤੋੜਦੇ ਨੇ। ਤੇ ਅਸੀਂ ਉਸ ਚੀਜ਼ ਦਾ ਵੀ ਲੋਕਾਂ ਨੂੰ ਅਵੇਅਰ ਕੀਤਾ ਵਾ ਵੀ ਅਗਰ ਤੁਸੀਂ ਇਨਸਾਨੀਅਤ ਦੇ ਤੌਰ ਤੇ ਵੀ ਦੇਖਿਆ ਜਾਏ ਤੇ ਆਪਣੇ ਬੱਚਿਆਂ ਨੂੰ ਇਹ ਚੀਜ਼ ਮੈਸੇਜ ਦਿਵੋ ਕਿ ਜਿਹੜੀ ਪੁ- ਪੁਰਾਣੀ ਜਿਹੜੀ ਡੋਰ ਆ ਉਹਦੀ ਵਰਤੋਂ ਕਰੋ ਤੇ ਆਪਣੇ ਬੱਚਿਆਂ ਨੂੰ ਸਿੱਖਿਆ ਦਿਵੋ।
ਹਾਂਜੀ ਭੈਣ ਜੀ, ਆਪਣਾ ਨਾਮ ਦੱਸ ਦਿਓ ਮੈਮ।
ਸਰ, ਮੈਂ ਹਨੀ ਰੋਹਨ ਮਹਿਰਾ, ਐਂਟੀ ਕ੍ਰਾਈਮ ਐਨੀਮਲ ਪ੍ਰੋਟੈਕਸ਼ਨ ਤੋਂ। ਸਰ, ਅੱਜ ਆਪਾਂ ਇਹ ਪ੍ਰੋਗਰਾਮ ਕੀਤਾ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ। ਜਿਹੜਾ ਨਾਈਲਨ ਥ੍ਰੈਡ ਹੈ, ਚਾਈਨਾ ਡੋਰ ਹੈ, ਉਹ ਨਹੀਂ ਯੂਜ਼ ਕਰਨੀ ਚਾਹੀਦੀ ਤੇ ਅਸੀਂ ਲੋਕਾਂ ਨੂੰ ਜਾਗਰੂਕ ਇਹ ਕੀਤਾ ਕਿ ਜਿਹੜਾ ਸਾਡਾ ਟ੍ਰੈਡੀਸ਼ਨਲ ਥ੍ਰੈਡ ਹੈ, ਉਹਨੂੰ ਯੂਜ਼ ਕਰਨਾ ਚਾਹੀਦਾ ਹੈ। ਜਿਹੜਾ ਚਾਈਨਾ ਡੋਰ ਹੈ, ਉਹਦੇ ਨਾਲ ਬਹੁਤ ਸਾਰੇ ਪੰਛੀ ਔਰ ਲੋਕਾਂ ਦੋਨਾਂ ਨੂੰ ਹਾਰਮ ਹੁੰਦਾ ਹੈ ਤੇ ਇਹ ਆਪਣੇ ਬੱਚਿਆਂ ਨੂੰ ਜਾਗਰੂਕ ਕਰਨ ਕਿ ਜਿਹੜਾ ਨਾਈਲਨ ਥ੍ਰੈਡ ਹੈ, ਉਹਨੂੰ ਨਹੀਂ ਯੂਜ਼ ਕਰਨਾ ਔਰ ਕਿਉਂਕਿ ਉਹਦੇ ਨਾਲ ਇੰਨੇ ਕੁ ਜ਼ਿਆਦਾ ਡੈਮੇਜ ਹੁੰਦੇ ਆ, ਲੋਕਾਂ ਦੀ ਜਾਨ ਵੀ ਚਲੀ ਜਾਂਦੀ, ਪੰਛੀ ਜਿਹੜੇ ਆ ਉਹ ਮਰ ਜਾਂਦੇ ਨੇ। ਸਾਡੀ ਐਨਜੀਓ ਨੇ ਬਹੁਤ ਸਾਰੇ ਪੰਛੀ ਜਿਹੜੇ ਉਹ ਰੈਸਕਿਊ ਕੀਤੇ ਨੇ, ਜਿਹੜੇ ਪੇੜਾਂ ਤੇ ਲਟਕੇ ਹੁੰਦੇ ਨੇ ਔਰ ਉਹਨਾਂ ਦੇ ਕਈਆਂ ਦੀ ਤੇ ਇਹ ਹੁੰਦਾ ਕਿ ਉਹ ਪੂਰੀ ਜ਼ਿੰਦਗੀ ਵਾਸਤੇ ਉੱਡ ਵੀ ਨਹੀਂ ਸਕਦੇ ਤੇ ਇੱਕ ਬਸ ਜ਼ਮੀਨ ਤੇ ਜਾਂ ਇੱਕ ਪਿੰਜਰੇ 'ਚ ਕੈਦ ਹੋਣ ਵਾਸਤੇ ਰਹਿ ਜਾਂਦੇ ਨੇ।
ਤੁਹਾਡੇ ਵੱਲੋਂ ਕਿੱਥੇ ਗਿਆ ਪ੍ਰੋਟੈਸਟ ਕੀਤਾ ਗਿਆ? ਕਿਵੇਂ ਪ੍ਰੋਟੈਸਟ ਕੀਤਾ ਤੁਸੀਂ ਅੱਜ?
ਸਰ, ਇਹ ਅਸੀਂ ਪ੍ਰੋਟੈਸਟ ਕੀਤਾ ਕਿ ਜਿਹੜੇ ਛੋਟੇ ਛੋਟੇ ਬੱਚੇ ਆ, ਉਹਨਾਂ ਨੂੰ ਪੰਛੀਆਂ ਦਾ ਰੂਪ ਦਿੱਤਾ ਹੈ। ਜਿਹੜੇ ਇੰਜਰਡ ਪੰਛੀ ਨੇ, ਉਹਨਾਂ ਦਾ ਬਲੱਡ ਨਿਕਲਦਾ ਹੈ ਤੇ ਅਸੀਂ ਉਹਨਾਂ ਨੂੰ ਜਾਗਰੂਕ ਕੀਤਾ ਹੈ, ਬੱਚੇ ਜਿਹੜੇ ਜਾਗਰੂਕ ਹੋਣ ਕਿ ਇਸ ਤਰ੍ਹਾਂ ਆਪਾਂ ਆਪਣੇ ਇੰਜੋਇਮੈਂਟ ਵਾਸਤੇ ਕਿਸੇ ਨੂੰ ਹਾਰਮ ਨਾ ਕਰੀਏ। ਕਿਸੇ ਨੂੰ ਹਾਰਮ ਕਰਕੇ ਅਸੀਂ ਆਪਣੀ ਇੰਜੋਇਮੈਂਟ ਕਰਦੇ, ਉਹਦਾ ਕੋਈ ਫਾਇਦਾ ਨਹੀਂ ਹੈਗਾ।
ਤੁਸੀਂ ਕਿਵੇਂ ਕੀਤਾ ਅੱਜ ਪ੍ਰੋਟੈਸਟ?
ਅਸੀਂ ਅੱਜ ਦੇਖੋ ਅ, ਲੋਕਾਂ ਨੂੰ ਅਵੇਅਰ ਕੀਤਾ ਹੈ। ਲੋਕਾਂ ਨੂੰ ਸਭ ਤੋਂ ਮੇਨ ਮੈਸੇਜ ਅਸੀਂ ਇਹ ਕੀਤਾ ਵਾ ਤੇ ਛੋਟੇ ਛੋਟੇ ਬੱਚੇ ਅਸੀਂ ਰੈਡੀ ਕੀਤੇ ਸੀਗੇ ਕਿ ਜਿਹੜੇ ਦੱਸਣ ਵੀ ਕਿਸ ਤਰੀਕੇ ਦੇ ਨਾਲ ਪੂਰਾ ਸਾਲ ਜਿਹੜੀ ਹੈ ਪੰਛੀ ਜਿਹੜੇ ਨੇ, ਦੋ ਮਹੀਨੇ ਦਾ ਜਿਹੜਾ ਇੰਜੋਇਮੈਂਟ ਹੈ ਲੋਕਾਂ ਦਾ, ਉਸ ਤੋਂ ਬਾਅਦ ਪੂਰਾ ਸਾਲ ਇਹਦਾ ਭੁਗਤਾਨ ਲੋਕਾਂ ਨੂੰ ਤੇ ਕਰਨਾ ਹੀ ਪੈਂਦਾ ਹੈ। ਉਹਦੇ ਨਾਲ ਨਾਲ ਜਿਹੜੇ ਪੰਛੀ ਪੂਰਾ ਸਾਲ ਮਰਦੇ ਨੇ ਲਟਕ ਕੇ ਡੋਰ ਦੇ ਨਾਲ, ਕਿਉਂਕਿ ਡੋਰ ਟੁੱਟਦੀ ਨਹੀਂ, ਕਈ ਕਈ ਦਿਨ ਲਟਕ ਕੇ ਪੰਛੀ ਜਿਹੜੇ ਆ ਆਪਣਾ ਦਮ ਤੋੜਦੇ ਨੇ। ਤੇ ਅਸੀਂ ਉਸ ਚੀਜ਼ ਦਾ ਵੀ ਲੋਕਾਂ ਨੂੰ ਅਵੇਅਰ ਕੀਤਾ ਵਾ ਵੀ ਅਗਰ ਤੁਸੀਂ ਇਨਸਾਨੀਅਤ ਦੇ ਤੌਰ ਤੇ ਵੀ ਦੇਖਿਆ ਜਾਏ ਤੇ ਆਪਣੇ ਬੱਚਿਆਂ ਨੂੰ ਇਹ ਚੀਜ਼ ਮੈਸੇਜ ਦਿਵੋ ਕਿ ਜਿਹੜੀ ਪੁ- ਪੁਰਾਣੀ ਜਿਹੜੀ ਡੋਰ ਆ ਉਹਦੀ ਵਰਤੋਂ ਕਰੋ ਤੇ ਆਪਣੇ ਬੱਚਿਆਂ ਨੂੰ ਸਿੱਖਿਆ ਦਿਵੋ।
ਹਾਂਜੀ ਭੈਣ ਜੀ, ਆਪਣਾ ਨਾਮ ਦੱਸ ਦਿਓ ਮੈਮ।
ਸਰ, ਮੈਂ ਹਨੀ ਰੋਹਨ ਮਹਿਰਾ, ਐਂਟੀ ਕ੍ਰਾਈਮ ਐਨੀਮਲ ਪ੍ਰੋਟੈਕਸ਼ਨ ਤੋਂ। ਸਰ, ਅੱਜ ਆਪਾਂ ਇਹ ਪ੍ਰੋਗਰਾਮ ਕੀਤਾ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ। ਜਿਹੜਾ ਨਾਈਲਨ ਥ੍ਰੈਡ ਹੈ, ਚਾਈਨਾ ਡੋਰ ਹੈ, ਉਹ ਨਹੀਂ ਯੂਜ਼ ਕਰਨੀ ਚਾਹੀਦੀ ਤੇ ਅਸੀਂ ਲੋਕਾਂ ਨੂੰ ਜਾਗਰੂਕ ਇਹ ਕੀਤਾ ਕਿ ਜਿਹੜਾ ਸਾਡਾ ਟ੍ਰੈਡੀਸ਼ਨਲ ਥ੍ਰੈਡ ਹੈ, ਉਹਨੂੰ ਯੂਜ਼ ਕਰਨਾ ਚਾਹੀਦਾ ਹੈ।
ਜਿਹੜਾ ਚਾਈਨਾ ਡੋਰ ਹੈ, ਉਹਦੇ ਨਾਲ ਬਹੁਤ ਸਾਰੇ ਪੰਛੀ ਔਰ ਲੋਕਾਂ ਦੋਨਾਂ ਨੂੰ ਹਾਰਮ ਹੁੰਦਾ ਹੈ, ਤੇ ਇਹ ਆਪਣੇ ਬੱਚਿਆਂ ਨੂੰ ਜਾਗਰੂਕ ਕਰਨ ਕਿ ਜਿਹੜਾ ਨਾਇਲਨ ਥ੍ਰੈਡ ਹੈ, ਉਹਨੂੰ ਨਹੀਂ ਯੂਜ਼ ਕਰਨਾ, ਔਰ ਕਿਉਂਕਿ ਉਹਦੇ ਨਾਲ ਇੰਨੇ ਕੁ ਜ਼ਿਆਦਾ ਡੈਮੇਜ ਹੁੰਦੇ ਆ, ਲੋਕਾਂ ਦੀ ਜਾਨ ਵੀ ਚਲੀ ਜਾਂਦੀ, ਪੰਛੀ ਜਿਹੜੇ ਆ ਉਹ ਮਰ ਜਾਂਦੇ ਨੇ। ਸਾਡੀ ਐਨਜੀਓ ਨੇ ਬਹੁਤ ਸਾਰੇ ਪੰਛੀ ਜਿਹੜੇ ਉਹ ਰੈਸਕਿਊ ਕੀਤੇ ਨੇ, ਜਿਹੜੇ ਪੇੜਾਂ ਤੇ ਲਟਕੇ ਹੁੰਦੇ ਨੇ, ਔਰ ਉਹਨਾਂ ਦੇ ਕਈਆਂ ਦੀ ਤੇ ਇਹ ਹੁੰਦਾ ਕਿ ਉਹ ਪੂਰੀ ਜ਼ਿੰਦਗੀ ਵਾਸਤੇ ਉੱਡ ਵੀ ਨਹੀਂ ਸਕਦੇ ਤੇ ਇੱਕ ਬਸ ਜ਼ਮੀਨ ਤੇ ਜਾਂ ਇੱਕ ਪਿੰਜਰੇ 'ਚ ਕੈਦ ਹੋਣ ਵਾਸਤੇ ਰਹਿ ਜਾਂਦੇ ਨੇ।
ਤੁਹਾਡੇ ਵੱਲੋਂ ਕਿਸ ਤਰ੍ਹਾਂ ਪ੍ਰੋਟੈਸਟ ਕੀਤਾ ਗਿਆ? ਕਿਵੇਂ ਪ੍ਰੋਟੈਸਟ ਕੀਤਾ ਤੁਸੀਂ ਅੱਜ?
ਸਰ, ਇਹ ਅਸੀਂ ਪ੍ਰੋਟੈਸਟ ਕੀਤਾ ਕਿ ਜਿਹੜੇ ਛੋਟੇ ਛੋਟੇ ਬੱਚੇ ਆ, ਉਹਨਾਂ ਨੂੰ ਪੰਛੀਆਂ ਦਾ ਰੂਪ ਦਿੱਤਾ ਹੈ। ਜਿਹੜੇ ਇੰਜਰਡ ਪੰਛੀ ਨੇ, ਉਹਨਾਂ ਦਾ ਬਲੱਡ ਨਿਕਲਦਾ ਹੈ ਤੇ ਅਸੀਂ ਉਹਨਾਂ ਨੂੰ ਜਾਗਰੂਕ ਕੀਤਾ ਹੈ, ਬੱਚੇ ਜਿਹੜੇ ਜਾਗਰੂਕ ਹੋਣ ਕਿ ਇਸ ਤਰ੍ਹਾਂ ਆਪਾਂ ਆਪਣੇ ਇੰਜੋਇਮੈਂਟ ਵਾਸਤੇ ਕਿਸੇ ਨੂੰ ਹਾਰਮ ਨਾ ਕਰੀਏ। ਕਿਸੇ ਨੂੰ ਹਾਰਮ ਕਰਕੇ ਅਸੀਂ ਆਪਣੀ ਇੰਜੋਇਮੈਂਟ ਕਰਦੇ, ਉਹਦਾ ਕੋਈ ਫਾਇਦਾ ਨਹੀਂ ਹੈਗਾ।